ਹਾਲਾਤ ਹੀ ਇੰਨੇ ਕੁ ਮਜਬੂਰ ਕਰ ਦਿੰਦੇ ਨੇ ਕਿ ਬੱਚੇ ਜਿਹੜੇ ਮਾਂ ਪਿਓ ਆਪਣੇ ਬੱਚਿਆਂ ਲਈ ਹਰ ਕੁਛ ਕਰਨ ਨੂੰ ਤਿਆਰ ਹੁੰਦੇ ਆ।
ਇਹ ਵਾਲੀ ਗੱਲ ਹੈ ਕਿ 2 ਮਹੀਨੇ ਦਾ ਬੱਚਾ ਹੋਵੇ ਤੇ ਉਹਦੀ ਪੁਲਿਸ verification.
ਬਿਲਕੁਲ ਹੋਈ ਹੈ। ਇਹਨਾਂ ਨੂੰ ਇਹ ਉਮੀਦ ਹੀ ਨਹੀਂ ਸੀ ਵੀ ਸੀਬੀਆਈ ਵੀ ਸਾਡੇ ਤੇ ਕਾਰਵਾਈ ਕਰ ਸਕਦੀ ਹੈ, ਹੋਪ ਹੀ ਨਹੀਂ ਸੀ।
ਇੰਨੇ ਕੌਨਫੀਡੈਂਟ ਸੀਗੇ ਆਪਣੇ ਕੰਮ
ਇੰਨੇ ਕੌਨਫੀਡੈਂਸ ਸੀ ਔਰ ਖੁੱਲ੍ਹ ਕੇ ਖੇਡਦੇ ਸੀਗੇ। ਹਰੀਓਮ ਦੇ ਘਰ ਵੀ ਕਾਰਵਾਈ ਹੋਈ, ਉੱਥੋਂ ਗੋਲਡ ਮਿਲਿਆ ਔਰ 10,30,000 ਰੁਪਈਆ ਵੀ ਉਹਦੇ ਕੋਲੋਂ ਮਿਲਿਆ। ਇੰਨੇ ਕੁ ਲੋਕੀ ਉੱਥੇ ਮੈਂ ਦੇਖੇ ਆ ਬਰਦਾਸ਼ਤ ਕਰਦੇ ਵੀ ਪਤਾ ਨਹੀਂ ਉਹ ਕਿੱਦਾਂ ਸਹੀ ਜਾਂਦੇ ਆ, ਪੈਸੇ ਵੀ ਦੇਈ ਜਾਂਦੇ ਆ ਔਰ ਸਹੀ ਵੀ ਜਾਂਦੇ ਆ।
ਗੱਲਾਂ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਲੰਧਰ ਦੇ ਪਾਸਪੋਰਟ ਅਫਸਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀਗਾ। ਕਰਪਸ਼ਨ ਦਾ ਇਹ ਕੇਸ ਸੀਗਾ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ ਸੀ, ਤੱਥ ਸਾਹਮਣੇ ਆਏ ਨੇ, ਪਰ ਜੋ ਅਸਲ ਵਜ੍ਹਾ ਰਹੀ ਹੈ ਇਸ ਕਾਰਵਾਈ ਦੀ, ਜਿਸ ਸ਼ਖਸ ਨੇ ਇਹ ਕਾਰਵਾਈ ਕਰਵਾਈ ਹੈ, ਲੋਕ ਮਿਲ ਵੀ ਰਹੇ ਨੇ ਤੇ ਆ ਕੇ ਬਹੁਤ ਬਹੁਤ ਧੰਨਵਾਦ ਵੀ ਕਰ ਰਹੇ ਨੇ। ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਜਿਸ ਤਰੀਕੇ ਦੇ ਨਾਲ ਖੱਜਲ ਖਰਾਬੀ ਲੋਕਾਂ ਨੂੰ ਪਾਸਪੋਰਟ ਦਫ਼ਤਰ ਦੇ ਵਿੱਚ ਹੋ ਰਹੀ ਸੀਗੀ, ਇੱਕ ਸ਼ਬਦ ਮੈਂ ਇੱਥੇ ਹੁਣ ਵਰਡ ਯੂਜ਼ ਕਰਨ ਲੱਗਾ ਜੋ ਅਸੀਂ ਤੁਹਾਨੂੰ ਅਗਲੀ ਇਸ ਰਿਪੋਰਟ 'ਚ ਦਿਖਾਵਾਂਗੇ, ਅੰਡਰ ਰਿਵਿਊ, ਜਿਹਨੂੰ ਲੈ ਕੇ ਐਪਲੀਕੈਂਟ ਨੂੰ ਤੰਗ ਵੀ ਕੀਤਾ ਜਾ ਰਿਹਾ ਸੀ, ਪਰੇਸ਼ਾਨ ਕੀਤਾ ਜਾ ਰਿਹਾ ਸੀ। ਹਾਲਾਤ ਇਹੋ ਜਿਹੇ ਬਣਾ ਦਿੱਤੇ ਜਾਂਦੇ ਸਨ ਕਿ ਬੰਦਾ ਪੈਸੇ ਦੇ ਕੇ ਹੀ ਜਿਹੜਾ ਹੈ ਕਿ ਆਪਣਾ ਕੰਮ ਕਰਵਾਉਣ ਲਈ ਮਜਬੂਰ ਹੋ ਜਾਂਦਾ ਸੀਗਾ। ਇਸ ਵਕਤ ਮੇਰੇ ਨਾਲ ਗੋਵਿੰਦਰ ਖੁੱਲਰ ਹੋਰੀ ਮੌਜੂਦ ਨੇ, ਜਿਨ੍ਹਾਂ ਨੇ ਸੀਬੀਆਈ ਨੂੰ ਕੰਪਲੇਂਟ ਕੀਤੀ, ਹਰਾਸਮੈਂਟ ਵੀ ਚੱਲੀ, ਪੈਸੇ ਵੀ ਦਿੱਤੇ, ਪਰ ਐਂਡ ਆਫ the ਡੇ ਜਿਹੜਾ ਹੈ ਕਿ ਉਹ ਕਾਰਵਾਈ ਕਰਵਾ ਕੇ ਜਿਹੜੇ ਤਿੰਨ ਦੋਸ਼ੀ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਤੇ ਆਰਥਿਕ ਪੱਖੋਂ ਵੀ ਢਾਹ ਲਾ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈ ਕਿ ਅੰਦਰ ਕਰਵਾਇਆ। ਸਵਾਗਤ ਹੈ PTC News ਤੇ ਗੋਵਿੰਦਰ ਜੀ।
ਨਮਸਕਾਰ PTC News ਤੇ ਸਾਰੇ ਵੇਖਣ ਵਾਲੇ।
ਬਹੁਤ ਵੱਡੀ ਕਾਰਵਾਈ ਕਰਵਾਈ ਹੈ। ਹਾਲਾਂਕਿ ਤੁਸੀਂ ਗੱਲਬਾਤ ਅਸੀਂ ਜਦੋਂ ਕਰ ਰਹੇ ਸੀ ਤੁਹਾਡੇ ਨਾਲ, ਤੁਸੀਂ ਦੱਸਿਆ ਕਿ ਮੈਂ ਚਾਹੁੰਦਾ ਨਹੀਂ ਸੀ ਕਿ ਇਦਾਂ ਦੀ ਕਾਰਵਾਈ ਹੋਵੇ, ਪਰੇਸ਼ਾਨੀ ਇਸ ਤਰੀਕੇ ਦੇ ਨਾਲ ਕਰ ਦਿੱਤੀ ਗਈ ਸੀ। ਸ਼ੁਰੂਆਤ ਦੱਸੋ ਕਿ ਜਦੋਂ ਪਾਸਪੋਰਟ ਬਣਵਾਉਣ ਤੁਸੀਂ ਉੱਥੇ ਗਏ ਹੋ, ਕਾਰਵਾਈ ਕਰਵਾਉਣ ਦਾ ਮਨ ਕਿਵੇਂ ਬਣਿਆ?
ਸਰ, ਕਾਰਵਾਈ ਬਣਵਾਉਣ ਦਾ ਕੰਮ ਐਕਚੁਅਲੀ ਜਿਹੜਾ ਸੀ, ਮੇਰੇ ਦੋ ਬੱਚਿਆਂ ਦੇ ਪਾਸਪੋਰਟ ਸੀਗੇ ਜੀ, ਤੇ ਇੱਕ ਆਰਵ ਭੱਲੇ ਦਾ ਤੇ ਇੱਕ ਮੀਸ਼ਾ ਖੁੱਲਰ ਦਾ।
ਉਮਰ ਕਿੰਨੀ ਸੀਗੀ ਦੋਨਾਂ ਬੱਚਿਆਂ ਦੀ?
ਆਰਵ ਭੱਲਾ ਦਾ 7 ਸਾਲ ਦੀ ਉਮਰ ਸੀ ਔਰ ਮੀਸ਼ਾ ਖੁੱਲਰ 6 ਮਹੀਨੇ ਦੀ ਹੈ ਫਿਲਹਾਲ ਅੱਜ ਦੀ ਡੇਟ 'ਚ। ਉਦੋਂ ਜਦੋਂ ਅਪਲਾਈ ਕੀਤਾ ਸੀ ਉਦੋਂ 2.5-3 ਮਹੀਨੇ ਦੇ ਸੀਗੇ। ਤੇ ਉਹਦੇ ਰਿਗਾਰਡਿੰਗ ਜਦੋਂ ਅਸੀਂ ਦੇਖਿਆ ਵੀ ਸਾਰਾ ਨਾਰਮਲ ਪ੍ਰੋਸੈਸ ਜੋ ਵੀ ਇਹਨਾਂ ਦੀ ਫਾਰਮੈਲਿਟੀਜ਼ ਹੈ ਇਹਨਾਂ ਨੇ ਪੂਰੀ ਕਰ ਲਈ ਹੈ। ਫਾਰਮੈਲਿਟੀ ਪੂਰੀ ਕਰਨ ਤੋਂ ਉਪਰੰਤ ਜਦੋਂ ਅਸੀਂ ਚੈੱਕ ਕੀਤਾ ਉਹਨਾਂ ਦਾ ਸਟੇਟਸ, ਤੇ ਸਟੇਟਸ ਚੈੱਕ ਕਰਨ 'ਤੇ ਸਾਨੂੰ ਇੱਕ ਲਫ਼ਜ਼ ਪੜ੍ਹਨ ਨੂੰ ਮਿਲਿਆ ਉੱਥੇ ਵੈਬਸਾਈਟ ਦੇ ਉੱਤੇ ਟਰੈਕਿੰਗ 'ਤੇ ਵੀ "the file is under review at RP office Jalandhar."
ਤੇ ਉਸ ਤੋਂ ਬਾਅਦ ਫਿਰ RPO office ਦੇ ਵਿੱਚ ਕੰਟੈਕਟ ਕੀਤਾ ਗਿਆ ਤੇ ਉੱਥੇ ਪਤਾ ਲੱਗਾ ਵੀ ਜਿਹੜੇ ਔਰ ਆਲੇ ਦੁਆਲੇ ਉਸ ਤੋਂ ਪਹਿਲਾਂ ਬਾਹਰੋਂ ਵੀ ਪਤਾ ਲੱਗਾ ਵੀ ਜਿਹੜੇ ਬੱਚੇ ਆ ਖਾਸ ਕਰਕੇ ਉਹਨਾਂ ਦੀ ਫਾਈਲਾਂ ਹੀ ਅੰਡਰ ਰਿਵਿਊ ਰੱਖੀਆਂ ਗਈਆਂ ਨੇ। ਬਾਕੀ ਜੇ ਤੁਸੀਂ ਕਹੋ ਨਾਰਮਲ ਮੈਨ ਹੈ, ਕਿਸੇ ਦਾ ਕੋਈ ਵੱਡਾ ਇਨਸਾਨ ਹੈ, ਉਹਨਾਂ ਦੀ ਫਾਈਲ ਕਿਸੇ ਦੀ ਰਿਵਿਊ ਨਹੀਂ, ਸਿਰਫ ਬੱਚਿਆਂ ਦੀ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਬੱਚੇ ਦੀ ਖਾਤਰ ਮਾਂ ਪਿਓ ਨੇ ਮਜਬੂਰ ਹੋਣਾ ਹੀ ਹੈ। ਉਹ ਫਾਈਲਾਂ ਇਹਨਾਂ ਨੇ ਰਿਵਿਊ ਦੇ ਵਿੱਚ ਟੈਗ ਕੀਤੀਆਂ ਹੋਈਆਂ ਸੀ ਔਰ ਜਿੱਦਾਂ ਜਿੱਦਾਂ ਇਹਨਾਂ ਕੋਲ ਪੈਸੇ ਆਉਂਦੇ ਸੀਗੇ, ਉੱਦਾਂ ਉੱਦਾਂ ਫਾਈਲਾਂ ਨੂੰ ਉਹ ਪਲੇਸ ਕਰਕੇ ਉਹਨਾਂ ਨੂੰ ਪਾਸਪੋਰਟ ਇਸ਼ੂ ਕਰੀ ਜਾਂਦੇ ਸੀ।
ਪਾਸਪੋਰਟ ਅਪਲਾਈ ਕਿਹੜੀ ਤਰੀਕ ਨੂੰ ਕਰਦੇ ਹੋ?
ਅਸੀਂ ਕੀਤਾ ਸੀਗਾ ਜੀ, ਇੱਕ 23/10/23 ਨੂੰ ਕੀਤਾ ਸੀਗਾ, ਇੱਕ ਥੋੜ੍ਹਾ ਜਿਹਾ ਉੱਤੋਂ ਕੋਈ ਅਕਤੂਬਰ ਨਵੰਬਰ ਦੇ ਵਿੱਚ ਕੀਤਾ ਸੀਗਾ।
ਇੱਕ ਰੀਨਿਊਅਲ ਸੀ ਤੇ ਇੱਕ ਫਰੈਸ਼ ਪਾਸਪੋਰਟ ਸੀਗਾ।
ਹਾਂ, ਜਿਹੜਾ ਨਵੰਬਰ 'ਚ ਕੀਤਾ ਸੀ ਉਹ ਰੀਨਿਊਅਲ ਸੀ ਤੇ ਅਕਤੂਬਰ ਵਾਲਾ ਫਰੈਸ਼ ਪਾਸਪੋਰਟ ਸੀ।
ਅੱਛਾ ਜੀ, ਅਕਤੂਬਰ ਵਾਲਾ ਜਿਹੜਾ? ਠੀਕ ਹੈ। ਤੇ ਡਾਕੂਮੈਂਟੇਸ਼ਨ ਸਾਰੀ ਉਸੇ ਪ੍ਰੋਸੀਜਰ ਦੇ ਨਾਲ ਹੀ, ਜੋ ਆਮ ਪ੍ਰੋਸੀਜਰ ਚੱਲਦਾ ਹੈ ਕਿ ਆਨਲਾਈਨ ਤੁਸੀਂ ਅਪਾਇੰਟਮੈਂਟ ਲੈਣੀ ਹੈ, ਉਸੇ ਤਰੀਕੇ ਦੇ ਨਾਲ ਹੀ ਸਾਰਾ ਤੁਸੀਂ ਕਰਵਾਇਆ ਸੀਗਾ?
ਬਿਲਕੁਲ ਉਸੇ ਤਰ੍ਹਾਂ ਹੀ, ਔਰ ਅਪੁਆਇੰਟਮੈਂਟ ਆਨਲਾਈਨ ਅਪੁਆਇੰਟਮੈਂਟ ਲੈ ਕੇ ਜੋ ਵੀ ਡਾਕੂਮੈਂਟਸ ਅਸਲ ਨਾਲ ਲੱਗਣੇ ਸੀ ਜਾਂ ਜੋ ਕੁਝ ਵੀ ਹੈਗਾ ਸੀਗਾ, ਉਹ ਸਾਰੇ ਨਾਲ ਲਾਏ ਗਏ ਸੀਗੇ। ਇੱਕ ਜਿਹੜਾ ਮੇਰਾ ਆਰਵ ਪੱਲੇ ਦਾ ਬੇਟੇ ਦਾ, ਦੋਤੇ ਦਾ ਮੇਰੇ ਦਾ ਪਾਸਪੋਰਟ ਸੀਗਾ, ਉਹਦੇ ਨਾਲ ਉਹਦਾ ਫਾਦਰ ਬਾਹਰ ਨੇ ਕੈਨੇਡਾ ਦੇ ਵਿੱਚ ਨੇ, ਉੱਥੋਂ ਇੱਕ ਕੰਸੈਂਟ ਵੀ ਮੰਗਾਈ ਗਈ ਸੀਗੀ, ਜਦ ਕਿ ਉਹਦੀ ਲੋੜ ਨਹੀਂ ਹੁੰਦੀ ਕੰਸੈਂਟ ਦੀ।
ਅੱਛਾ। ਉਹਨਾਂ ਦੇ ਕਹਿਣ ਤੇ ਮੰਗਾਈ ਹੋਣੀ ਇਹਨਾਂ ਨੇ, ਡਿਮਾਂਡ ਕੀਤੀ ਹੋਣੀ।
ਹਾਂ ਵੀ ਕੰਸੈਂਟ ਵੀ ਲਾਓ, ਕੰਸੈਂਟ ਲਾਓ ਵੀ ਤੁਹਾਡਾ, ਕਿਉਂਕਿ ਜਿਹੜੇ ਜਦੋਂ ਤੁਸੀਂ ਅਪਲਾਈ ਕਰਦੇ ਹੋ ਤੇ ਮਾਂ ਪਿਓ ਦੋਨੇ ਹੋਣੇ, ਹਾਜ਼ਰ ਹੋਣੇ ਜ਼ਰੂਰੀ ਹੈ, ਲੇਕਿਨ ਉਹ ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਹੂੰ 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 ਹੂੰ
ਇਹ ਕਿਤੇ ਵੀ ਰੂਲ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਤੁਹਾਨੂੰ ਕੰਸੈਂਟ ਮੰਗਾਉਣੀ ਆ। ਉਹ ਫਿਰ ਕੰਸੈਂਟ ਵੀ ਮੰਗਾਇਆ ਕਿ ਇਹਨਾਂ ਦੇ ਨਾਲ ਲਾਤੀ ਗਈ ਸੀਗੀ।
ਹੂੰ
ਤੇ ਜਦੋਂ ਇਹਨਾਂ ਦਾ ਡਿਊ ਕੋਰਸ ਵਿੱਚ ਪਾਸਪੋਰਟ ਨਹੀਂ ਇਸ਼ੂ ਹੋਇਆ ਤਾਂ ਫਿਰ ਅਸੀਂ ਇਹਨਾਂ ਦਾ ਸਟੇਟਸ ਚੈੱਕ ਕੀਤਾ ਸੀ।
ਹੂੰ ਠੀਕ ਹੈ।
ਜੀ, ਸਟੇਟਸ ਚੈੱਕ ਕਰਨ ਦੇ ਉੱਤੇ ਫਿਰ ਅਸੀਂ ਕੰਟੈਕਟ ਕੀਤਾ ਗਿਆ ਮਿਸਟਰ ਹਰੀਓਮ APO ਦੇ ਨਾਲ।
ਹਾਂ, ਅਸਿਸਟੈਂਟ ਪਾਸਪੋਰਟ ਆਫਿਸਰ।
ਹਾਂ, ਉਹ ਉਸ ਟਾਈਮ RPO office Jalandhar ਹੀ ਸੀ ਤੇ ਬੱਸ ਅੱਡੇ 'ਤੇ ਜਿਹੜਾ ਆ, ਤੇ ਉਹਨਾਂ ਦਾ ਕੰਟੈਕਟ ਕਰਨ 'ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਜੀ ਤੁਹਾਡਾ ਇਹ ਜਿਹੜੀ ਇਹਦੀ ਕੰਸੈਂਟ ਆ, ਇਹ ਕੈਨੇਡਾ ਤੋਂ ਵੈਰੀਫਾਈ ਹੋਣੀ ਹੈ, ਇਸ ਕਰਕੇ ਅਸੀਂ ਅੰਡਰ ਰਿਵਿਊ ਰੱਖਿਆ ਆ
ਹੂੰ ਹੂੰ ਯਾਨੀ ਕਿ ਇਹਨਾਂ ਨੇ ਕੰਸੈਂਟ ਜਲੰਧਰ ਤੋਂ ਕੈਨੇਡਾ ਭੇਜਣੀ ਹੈ verification ਵਾਸਤੇ।
verification ਵਾਸਤੇ ਵੀ ਇਹ ਓਰੀਜਨਲ ਹੈ ਜਾਂ ਕਿਸੇ ਨੇ ਹੋਰ ਤਾਂ ਨਹੀਂ ਭੇਜ ਦਿੱਤੀ।
ਅੱਛਾ ਅੱਛਾ।
ਤੇ ਦੂਸਰਾ ਤੁਹਾਡੇ ਜਿਹੜੇ ਬੇਟੀ ਦਾ, ਬੱਚੀ ਦਾ, ਛੋਟੀ ਦਾ ਆ, ਉਹਦਾ ਅਸੀਂ ਬਰਥ ਸਰਟੀਫਿਕੇਟ verification ਕਰਨੀ ਹੈ।
ਇੱਕ ਮੈਂ ਹੋਰ ਚੀਜ਼ ਜਾਣਨੀ ਚਾਹਾਂਗਾ, ਜਦੋਂ ਤੁਸੀਂ ਅਪਲਾਈ ਕਰ ਦਿੰਦੇ ਹੋ, ਹਾਲਾਂਕਿ 2 ਮਹੀਨੇ ਬੱਚੇ ਦੀ ਵੀ verification ਕਰਾਈ ਗਈ, ਪੁਲਿਸ verification, ਉਸ ਤੋਂ ਬਾਅਦ ਸਾਰੇ ਡਾਕੂਮੈਂਟੇਸ਼ਨ ਹੋਣ ਤੋਂ ਬਾਅਦ ਤੁਸੀਂ ਫਿਰ ਸਟੇਟਸ ਚੈੱਕ ਕਰਦੇ ਹੋ, ਕਿਉਂਕਿ 7 ਦਿਨ ਦਾ ਦਾਅਵਾ ਕੀਤਾ ਜਾ ਰਿਹਾ ਹੁੰਦਾ ਹੈ ਕਿ ਵਿਦੇਸ਼ ਮੰਤਰਾਲੇ ਵੱਲੋਂ ਕਿ ਨਵਾਂ ਪਾਸਪੋਰਟ ਆ ਜਾਏਗਾ ਬਣ ਕੇ।
ਬਿਲਕੁਲ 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 ਜੀ, ਵਿਦੇਸ਼ ਮੰਤਰਾਲਾ ਜਾਂ GS Krishna ਜੀ, ਉਹਨਾਂ ਨੇ ਸਟੇਟਮੈਂਟ ਹੈਗੀ ਆ ਉਹਦੇ ਉੱਤੇ ਵੀ 7 ਦਿਨਾਂ ਦੇ ਅੰਦਰ ਅੰਦਰ ਪਾਸਪੋਰਟ ਅਸੀਂ ਨਵਾਂ ਇਸ਼ੂ ਕਰਦੇ ਹਾਂ।
ਠੀਕ ਹੈ ਇਹ ਚੀਜ਼? ਹਾਂ, ਮਤਲਬ ਵਿਦ ਇਨ ਅ ਡੇਜ਼ ਤੁਹਾਨੂੰ ਜਿਹੜਾ ਕਿ ਪਾਸਪੋਰਟ ਮਿਲ ਜਾਏਗਾ। ਹਾਂ, ਦੂਸਰਾ ਮੈਂ ਇਹ ਜਾਣਨਾ ਚਾਹ ਰਿਹਾ ਕਿ ਕਿੰਨੀ ਦੇਰ ਬਾਅਦ ਤੁਸੀਂ ਆਨਲਾਈਨ ਸਟੇਟਸ ਦੇਖਦੇ ਹੋ? ਕਿਆ ਹਰੀਓਮ ਤੁਹਾਨੂੰ ਬੁਲਾਉਂਦਾ ਹੈ ਜਾਂ ਤੁਸੀਂ ਆਪ ਜਾਂਦੇ ਹੋ? ਉਹਦੀ ਥੋੜੀ ਕਹਾਣੀ ਦੱਸੋ।
ਉਹਦੀ ਸਰ ਅਸੀਂ ਜਦੋਂ ਇਹ ਪਾਸਪੋਰਟ ਦੇ ਸੀਗਾ 30 ਦਿਨਾਂ ਬਾਅਦ ਅਸੀਂ ਉਹਦਾ ਸਟੇਟਸ ਚੈੱਕ ਕੀਤਾ ਸੀਗਾ ਜੀ।
ਅੱਛਾ।
ਕਿਉਂਕਿ ਉਹਦੇ ਉੱਤੇ ਵੈਬਸਾਈਟ ਤੇ ਲਿਖਿਆ ਹੋਇਆ ਵੀ ਅਸੀਂ ਜਿਹੜਾ ਇੱਕ ਨਾਰਮਲ ਪਾਸਪੋਰਟ ਹੈ, 40 ਤੋਂ 45 ਦਿਨਾਂ ਦੇ ਵਿੱਚ ਅਸੀਂ ਇਸ਼ੂ ਕਰ ਦਿੰਦੇ ਹਾਂ।
ਹਾਂ, ਤੁਸੀਂ
ਲੇਕਿਨ ਇਹ ਅਸੀਂ 30 ਦਿਨ ਬੀਤਣ ਤੋਂ ਬਾਅਦ ਵੀ ਅਸੀਂ ਚੈੱਕ ਕੀਤਾ ਸੀ ਸਟੇਟਸ, ਲੇਕਿਨ ਸਟੇਟਸ 'ਚ ਉਹ ਹੀ ਆਇਆ, ਸਟੇਟਸ ਦੇ ਵਿੱਚ ਲਿਖਿਆ ਸੀ ਅੰਡਰ ਰਿਵਿਊ।
ਅੱਛਾ, ਠੀਕ ਹੈ।
ਫਿਰ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਜੀ, ਮਿਸਟਰ ਹਰੀਓਮ ਨਾਲ।
ਇਹਦੇ ਵਾਸਤੇ ਵੀ ਅਪਾਇੰਟਮੈਂਟ ਲੈਣੀ ਪਈ?
ਹਾਂ, ਉਹਨਾਂ ਦੇ ਹਰੀਓਮ ਨੇ ਗਾਈਡ ਕੀਤਾ ਵੀ ਤੁਹਾਨੂੰ ਇਨਕੁਆਇਰੀ ਅਪਾਇੰਟਮੈਂਟ ਲੈਣੀ ਪੈਣੀ।
ਪਾਸਪੋਰਟ ਬਣਿਆ ਨਹੀਂ, ਸਟੇਟਸ ਜਾਣਨ ਵਾਸਤੇ, ਯਾਨੀ ਕਿ ਦਫ਼ਤਰ ਦੇ ਅੰਦਰ ਜਾਣ ਵਾਸਤੇ ਇੱਕ ਪ੍ਰੋਸੀਜਰ ਹੀ ਹੈ।
ਹਾਂ, ਇਹ ਪ੍ਰੋਸੀਜਰ ਇਨਕੁਆਇਰੀ ਅਪਾਇੰਟਮੈਂਟ ਲੈਣੀ ਹੈ। ਉਹ ਇਨਕੁਆਇਰੀ ਅਪਾਇੰਟਮੈਂਟ ਉਸੇ ਹੀ ਏਜੰਟ ਨੇ ਦੇਣੀ ਹੈ ਜਿਸ ਨੇ ਤੁਹਾਡੀ ਪਹਿਲਾਂ ਆਨਲਾਈਨ ਅਪਾਇੰਟਮੈਂਟ ਲਈ ਹੈ।
ਇਹ ਹਰੀਓਮ ਦੀ ਵਰਡਿੰਗ ਸੀਗੀ?
ਜੀ।
ਅੱਛਾ, ਠੀਕ ਹੈ।
ਜੀ।
ਫਿਰ ਉਸ ਤੋਂ ਬਾਅਦ?
ਫਿਰ ਅਸੀਂ ਉਸ ਸ਼ਖਸ ਕੋਲ ਗਏ ਜਿੱਥੋਂ ਆਨਲਾਈਨ ਅਪਾਇੰਟਮੈਂਟ ਕੀਤਾ ਸੀਗਾ।
ਹੂੰ ਹੂੰ
ਉਹ ਕਹਿੰਦਾ ਸੀਗਾ ਵੀ ਤੁਹਾਨੂੰ ਤੇ ਅਪਾਇੰਟਮੈਂਟ ਬੜੀ ਲੇਟ ਮਿਲੇਗੀ, ਜੇ ਤੁਸੀਂ ਰੁਪਈਆ 2500 ਦੇ ਦਿਓਗੇ ਤੇ ਪਰਸੋਂ ਚੌਥ ਦੀ ਲੈ ਲਓ ਅਪਾਇੰਟਮੈਂਟ, ਲੇਕਿਨ ਅਸੀਂ ਨਹੀਂ ਦਿੱਤੇ।
ਠੀਕ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਅਗਲਾ ਫਿਰ ਪ੍ਰੋਸੀਜਰ ਕੀ ਅਡਾਪਟ ਕੀਤਾ?
ਫਿਰ ਉਹ ਸਾਨੂੰ ਪਾਸਪੋਰਟ ਜਿਹੜਾ ਮਿਸਟਰ ਆਰਫ ਮੇਰੇ ਦਾ ਸੀਗਾ 7 ਸਾਲ ਦੇ ਬੱਚੇ ਦਾ ਰਿਨਿਊਅਲ, ਉਹਦੀ ਸਾਨੂੰ ਅਰਜੈਂਟਲੀ ਲੋੜ ਸੀ। ਫਿਰ ਮੈਂ ਹਰੀਓਮ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ 25,000 ਰੁਪਈਆ ਲੱਗਣਗੇ ਤੇ ਇਹ ਪਾਸਪੋਰਟ ਤੁਹਾਨੂੰ ਮਿਲ ਜੂਗਾ 5-7 ਦਿਨਾਂ ਦੇ ਵਿੱਚ।
ਹੂੰ ਹੂੰ ਹੂੰ
ਤੇ ਮੈਂ ਕਿਹਾ ਜੀ ਤੁਸੀਂ 25,000 ਰੁਪਈਆ ਬਹੁਤ ਜ਼ਿਆਦਾ ਆ ਕਰੋ।
ਹੂੰ
ਕਹਿੰਦੇ ਇਹ ਮੇਰਾ ਨਹੀਂ, ਇਹਦੇ ਵਿੱਚ ਅਨੂਪ ਸਿੰਘ ਜਿਹੜਾ RPO ਆ ਤੇ ਇੱਕ ਹੋਰ ਉਹਦੇ APO Sanjay Srivastava, ਇਹਨਾਂ ਦਾ ਵੀ ਰੇਸ਼ੋ ਵਿੱਚ ਹੈਗੀ ਹੈ।
ਅੱਛਾ। ਹੂੰ ਬਲਕਿ ਖੁੱਲ੍ਹ ਕੇ ਹੀ ਹੋ ਗਿਆ ਬਿਲਕੁਲ ਕਿ ਇਹ ਪੈਸੇ ਜਿਹੜੇ ਕਿ ਸਾਰੇ ਮੇਰੇ ਕੋਲ ਨਹੀਂ ਜਾਣੇ, ਮੈਂ ਅੱਗੇ ਵੀ ਜਿਹੜਾ ਕਿ ਡਿਸਟ੍ਰੀਬਿਊਟ ਕਰਨੇ ਨੇ।
ਜੀ ਜੀ ਬਿਲਕੁਲ, ਹਾਂਜੀ, ਅੱਗੇ ਵੰਡਣੇ ਆ, ਅਸੀਂ ਵੰਡਣੇ ਆ ਜੀ।
ਅੱਛਾ, ਠੀਕ ਹੈ, ਠੀਕ ਹੈ।
ਤੇ ਫਿਰ ਮੈਂ ਇਹਨਾਂ ਕੋਲ ਗਿਆ ਤੇ ਮੈਂ ਇਹਨਾਂ ਨੂੰ ਕਿਹਾ ਜੀ, ਆਪਣੇ ਹਰੀਓਮ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਜੀ ਆ ਜਾਓ। ਤੇ ਮੈਂ ਗਿਆ ਉੱਥੇ ਦੇ ਅੰਦਰ, ਮੈਂ ਕਿਹਾ ਜੀ ਮੇਰੇ ਕੋਲ 10,000 ਰੁਪਈਆ ਇਸ ਟਾਈਮ ਹੈਗਾ ਆ ਤੇ ਤੁਸੀਂ ਲੈ ਲਓ।
ਹਾਂ। ਹੂੰ
ਤੇ ਉਹ ਬੇਸਿਕਲੀ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ, ਮੈਨੂੰ ਪਹਿਲਾਂ ਵੀ ਜਾਣਦੇ ਸੀਗੇ ਹਰੀਓਮ ਜੀ, ਤੇ ਮੈਂ ਵੀ ਹੁਸ਼ਿਆਰਪੁਰ ਤੋਂ ਹੀ ਹਾਂ ਤੇ ਉਹ ਵੀ ਬਿਲੋਂਗ ਕਰਦੇ, ਮੈਨੂੰ ਜਾਣਦੇ ਸੀਗੇ।
ਅੱਛਾ, ਠੀਕ ਹੈ, ਓਕੇ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ 10,000 ਲੈ ਲਓ, 15,000 ਬਾਅਦ ਚ ਲੈ ਲਾਂਗੇ, ਲੈ ਲਿਓ।
ਹੂੰ ਹੂੰ
ਕਹਿੰਦੇ ਨਹੀਂ, ਪਹਿਲਾਂ ਪੈਸੇ ਪੂਰੇ ਲੈਣੇ ਆ। ਫਿਰ ਮੈਂ ਖੜ੍ਹੇ ਪੈਰ ਜਾ ਕੇ ATM 'ਚ ਉੱਥੇ ਜਲੰਧਰ ਤੋਂ 15,000 ਰੁਪਈਆ ਲਿਆ,
ਮਤਲਬ ਕਿ ਕਰਪਸ਼ਨ ਦੇ ਅਸੂਲ ਰੱਖੇ ਹੋਏ ਪੂਰੇ।
15,000 ਰੁਪਈਆ ਕਢਾਇਆ ਤੇ ਕਹਿੰਦੇ ਫਿਰ ਦਿੱਤਾ।
ਹਾਂ,
ਕਹਿੰਦੇ ਜੀ ਇੱਕੋ ਕਿਸ਼ਤ 'ਚ ਲੈਣੇ ਆ, ਅਲੱਗ-ਅਲੱਗ ਕਿਸ਼ਤਾਂ 'ਚ ਪੈਸੇ ਨਹੀਂ ਲੈਣੇ।
ਲੈਣੇ ਵੀ ਕੈਸ਼ ਹੈ, ਲੈਣੇ ਵੀ ਇੱਕੋ ਵਾਰੀ ਚ ਹੀ ਹੈ, ਪਹਿਲਾਂ ਐਡਵਾਂਸ ਦਿਓਗੇ, ਫਿਰ ਉਸ ਤੋਂ ਬਾਅਦ ਪ੍ਰੋਸੀਜਰ ਅੱਗੇ ਚੱਲੇਗਾ।
ਜੀ।
ਅੱਛਾ, ਤੇ ਪੈਸੇ ਦਫ਼ਤਰ 'ਚ ਬਹਿ ਕੇ ਲੈ ਲੈਂਦੇ ਸੀਗੇ ਕਿ ਬਾਹਰ ਕਿਤੇ ਲੈ ਕੇ ਜਾ?
ਨਹੀਂ ਜੀ, ਉਹਦਾ ਸਰ ਨਵਾਂ ਸਟਾਈਲ ਹੈ ਪੈਸੇ ਲੈਣ ਦਾ।
ਅੱਛਾ।
ਉਹ ਫਿਰ ਮੈਨੂੰ ਜਦੋਂ ਉਹਨਾਂ ਨੇ ਫਿਰ ਉੱਥੇ ਕੌਫੀ ਵੀ ਪਿਆਈ, ਜਦੋਂ 25,000 ਰੁਪਈਏ ਦੀ ਗੱਲ ਹੋ ਗਈ ਜੀ ਮੈਂ ਤੁਹਾਨੂੰ ਦੇ ਦਿੰਦਾ ਆ, ਤੇ ਕਹਿੰਦੇ ਲੈ ਕੇ ਆਏ ਹੋ, ਲੈ ਕੇ ਆਏ।
ਹਾਂ, ਤੇ ਪਹਿਲਾਂ ਉਹੀ ਹਰੀਓਮ ਸੀ, ਪਹਿਲਾਂ ਗੱਲ ਨਹੀਂ ਸੁਣਦਾ ਸੀ।
ਹਾਂ, ਤੇ ਉਹੀ ਹਰੀਓਮ ਜੀ। ਹਰੀਓਮ ਬਾਰੇ ਤਾਂ ਬੜਾ ਮਸ਼ਹੂਰ ਹੈਗਾ ਜੀ, ਉਹ she is mostly corrupted man. ਉਹਨੇ ਬੜੀ ਪ੍ਰਾਪਰਟੀ ਬਣਾਈ ਹੋਈ ਹੈ ਇੱਥੇ ਪਿੰਡ ਦੇ ਵਿੱਚ, ਕਹਿੰਦੇ 40 ਕਿੱਲੇ ਜ਼ਮੀਨ ਆ, ਕੋਠੀ ਲਈ ਹੋਈ ਆ ਰੰਪਾ ਵਾਲਿਆਂ ਦੇ ਮੂਹਰੇ, ਕਿਉਂ ਮਹਿਲ ਦਾ ਮਹਿਲ ਆ, ਹੋਰ ਬੜਾ ਕਈ ਕੁਛ ਹੀ ਹੈ ਜੀ ਉਹਦੇ ਬਾਰੇ ਤਾਂ।
ਹੂੰ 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 ਬੱਲੇ ਬੱਲੇ। ਤੇ ਜਦੋਂ ਕਾਫੀ ਤੇ ਪਹੁੰਚੇ ਹੋ 25,000 ਕਹਿ ਕੇ?
ਕੌਫੀ ਤਾਂ ਪਹੁੰਚੇ, ਫੇਰ ਜੀ ਉਹਨਾਂ ਨੇ ਕੌਫੀ ਕੂਫੀ ਪਿਆ ਕੇ ਮੈਨੂੰ ਕਹਿੰਦੇ ਆਓ ਥੱਲੇ ਚੱਲੀਏ, ਬਾਹਰ ਨੂੰ ਚੱਲੀਏ।
ਅੱਛਾ,
ਮੈਂ ਕਿਹਾ ਜੀ ਚਲੋ ਬਾਹਰ ਚੱਲ ਪੈਂਦੇ ਹਾਂ। ਫਿਰ ਉਹ ਮੈਨੂੰ ਲਿਫਟ 'ਚ ਲੈ ਗਏ।
ਅੱਛਾ।
ਲਿਫਟ ਵਿੱਚ ਲੈ ਕੇ ਫਿਰ ਲਿਫਟ ਨੂੰ ਗਰਾਊਂਡ ਫਲੋਰ 'ਤੇ ਲਿਜਾ ਕੇ ਉਹਨਾਂ ਨੇ ਚੱਲਦੀ ਲਿਫਟ ਵਿੱਚ ਮੇਰੇ ਤੋਂ 25,000 ਰੁਪਈਆ ਲਿਆ। ਤੇ ਮੁੜ ਕੇ ਫਿਰ ਉਹ ਲੈ ਕੇ ਤੇ ਮੈਨੂੰ ਕਹਿੰਦੇ ਜੀ ਮੈਂ ਥੱਲੇ ਉਤਰ ਜਾਂਦਾ, ਤੁਸੀਂ ਵਾਪਸ ਉੱਪਰ ਚੱਲ ਜਾਓ, ਆਪਣੇ ਗਰਾਊਂਡ ਉੱਤੇ ਜਾਓ, 5 ਦਿਨਾਂ 'ਚ ਪਾਸਪੋਰਟ ਤੁਹਾਡਾ ਪਹੁੰਚ ਜਾਏਗਾ। ਔਰ ਵਾਕਈ 5 ਦਿਨਾਂ 'ਚ ਪਾਸਪੋਰਟ ਆ ਗਿਆ।
ਮਤਲਬ ਕਿ ਵਾਅਦੇ ਤਾਂ ਪੂਰਾ ਨਿਕਲਿਆ, ਆਪਣੇ ਪੱਕੇ ਨਿਕਲੇ ਵਾਅਦੇ, ਪਾਸਪੋਰਟ ਆ ਗਿਆ।
ਹਾਂਜੀ, ਪਾਸਪੋਰਟ ਆ ਗਿਆ। ਉਦੋਂ ਤੱਕ ਮੈਂ ਇਹਨਾਂ ਨੇ ਮੇਰਾ ਕੋਈ ਸ਼ਿਕਾਇਤ ਕਰਨ ਦਾ ਮਨ ਵਿਚਾਰ ਨਹੀਂ ਸੀਗਾ ਜੀ। ਫਿਰ ਉਸ ਤੋਂ ਬਾਅਦ ਫਿਰ ਦੂਸਰੇ ਪਾਸਪੋਰਟ ਦੀ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੇਰਾ ਦੂਸਰਾ ਪਾਸਪੋਰਟ ਵੀ ਕਢਾ ਦਿਓ, ਮੈਨੂੰ ਉਹਦੀ ਵੀ ਲੋੜ। ਕਹਿੰਦੇ ਆ ਜਾਓ ਜਲੰਧਰ। ਤੇ ਜਲੰਧਰ ਗਏ ਆ ਤੇ ਉੱਥੇ ਫਿਰ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਜੀ ਪੈਸੇ ਤੇ ਉਨੇ ਹੀ ਲੱਗਣੇ ਆ ਜਿੰਨੇ ਪਹਿਲੇ ਆਏ, 25,000 ਲੱਗਣੇ, ਇਹ ਤੋਂ ਘੱਟ ਨਹੀਂ ਲੱਗਣਾ।
25,000 ਹੀ? ਮਤਲਬ ਕਿ ਇਹ ਫਿਕਸ ਰੇਟ ਰੱਖਿਆ ਹੋਇਆ 25,000 ਦਾ, ਚਾਹੇ ਕੋਈ ਕਿਸੇ ਤਰੀਕੇ ਦਾ ਆਬਜੈਕਸ਼ਨ ਲਗਾਉਂਦੇ ਨੇ ਕੁਛ, ਕਿ ਪੈਸੇ ਉੱਤੇ ਥੱਲੇ ਵੀ ਲੈਂਦੇ ਰਹਿੰਦੇ ਨੇ?
ਨਹੀਂ, ਉੱਪਰ ਥੱਲੇ ਵੀ ਪੈਸੇ ਲੈਂਦੇ ਨੇ, ਫਿਕਸ ਰੇਟ ਤੇ ਇਹਨਾਂ ਨੇ ਫਰੈਸ਼ ਰੱਖਿਆ ਹੀ ਹੋਇਆ। ਉੱਦਾਂ ਜੇ ਕਹਿੰਦੇ ਜੇ ਤੁਸੀਂ ਬਾਹਰ ਚੱਲ ਜਾਓ, ਸਾਡੇ ਤੇ ਨਹੀਂ ਗੱਲ ਕਰਨੀ, ਬਾਹਰ ਚੱਲ ਜਾਓ, 40,000 ਰੁਪਈਆ ਬਾਹਰ ਦਲਾਲ ਨੂੰ ਦੇ ਦਿਓ, ਉਹ 40,000 ਰੁਪਈਆ ਲਊਗਾ ਤੁਹਾਡਾ, ਤੁਹਾਡਾ 40,000 ਲੱਗੂਗਾ, ਸਾਡੇ ਨਾਲ ਤਾਂ ਸਿੱਧੇ 25,000 ਹੀ ਲੱਗਦਾ ਪਿਆ, 15,000 ਦਾ ਤੁਹਾਡਾ ਫਾਇਦਾ ਹੀ ਹੈ।
ਮਤਲਬ ਕਿ 15,000, ਮਤਲਬ ਕਿ ਜੇ ਪਾਸਪੋਰਟ ਦਫ਼ਤਰ ਦੇ ਅੰਦਰ ਜੇ ਜਾਣਾ ਹੀ ਹੈ ਸਿੱਧੇ, ਤੇ 15,000 ਪਹਿਲਾਂ ਫੀਸ ਬਾਹਰ ਤਾਰ ਕੇ ਆਣੀ ਪੈਣੀ ਹੈ ਤੁਹਾਨੂੰ।
ਹਾਂ।
ਅੱਛਾ, ਤੇ ਤੁਸੀਂ ਫਿਰ ਇਹਦੇ ਨਾਲ ਆਪ ਹੀ ਗੱਲ ਕਰ ਲਈ ਕਿ ਸਿੱਧੀ ਕੀ ਸਾਡੇ?
ਫਿਰ ਮੈਂ ਸਿੱਧੀ ਗੱਲ ਕਰਦੀ ਕਿਉਂਕਿ ਮੇਰਾ ਥੋੜ੍ਹਾ ਪਿੱਛੋਂ ਜਾਣਕਾਰ ਸੀਗੇ।
ਅੱਛਾ, ਕਹਿੰਦੇ ਕਰਪਸ਼ਨ ਜਿਹੜਾ ਲੈ ਰਿਹਾ ਉਹ ਤਾਂ ਹੈ ਹੀ ਜ਼ਿੰਮੇਵਾਰ, ਤਾਂ ਜਿਹੜਾ ਦੇ ਰਿਹਾ ਉਹ ਵੀ ਹੈ, ਕਿ ਹਾਲਾਤ ਹੀ ਇਹੋ ਜਿਹੇ ਬਣਾ ਦਿੰਦੇ ਨੇ ਕਿ ਹੋਰ ਕੋਈ ਆਪਸ਼ਨ ਰਹਿੰਦੀ ਨਹੀਂ ਸਰ।
ਉਹ ਹਾਲਾਤ ਹੀ ਜਿਹੜਾ ਅੰਡਰ ਰਿਵਿਊ ਦੇ ਆਲੇ ਦੁਆਲੇ ਘੁੰਮਦਾ ਜੀ, ਹਾਲਾਤ ਹੀ ਇੰਨੇ ਕੁ ਮਜਬੂਰ ਕਰ ਦਿੰਦੇ ਨੇ ਕਿ ਬੱਚੇ ਜਿਹੜੇ ਮਾਂ ਪਿਓ ਆਪਣੇ ਬੱਚਿਆਂ ਲਈ ਹਰ ਕੁਛ ਕਰਨ ਨੂੰ ਤਿਆਰ ਹੁੰਦੇ ਆ। ਕੋਈ ਵੀ ਮਾਂ ਪਿਓ ਐਸਾ ਨਹੀਂ ਹੁੰਦਾ ਜਿਹੜਾ ਆਪਣੇ ਬੱਚੇ ਨੂੰ ਸੁਖੀ ਨਾ ਦੇਖ ਸਕਦਾ ਨੇ।
ਕਿਉਂਕਿ ਹੈਰਾਨਗੀ ਵਾਲੀ ਗੱਲ ਹੈ ਕਿ 2 ਮਹੀਨੇ ਦਾ ਬੱਚਾ ਹੋਵੇ ਤੇ ਉਹਦੀ ਪੁਲਿਸ verification, ਜਿਹੜਾ ਪੁਲਿਸ verification ਕਰਨ ਆਇਆ ਉਹ ਅਫਸਰ ਨੇ ਕਿ ਮੈਂ verification,
ਬਿਲਕੁਲ ਹੋਈ ਹੈ। ਹਾਂ, ਇਹਦੇ ਕੋਈ ਲੋੜ ਨਹੀਂ 2 ਮਹੀਨੇ ਦੇ ਬੱਚਿਆਂ ਦੀ ਵੈਰੀਫਿਕੇਸ਼ਨ, ਲੇਕਿਨ ਇਹਨਾਂ ਨੇ ਉਹ ਵੀ ਪ੍ਰੋਸੈਸ ਅਡਾਪਟ ਕੀਤਾ ਹੋਇਆ ਵੀ 2 ਮਹੀਨੇ ਦੇ ਬੱਚਿਆਂ ਦੀ ਪੁਲਿਸ verification ਹੋਵੇ।
ਮਤਲਬ ਕਿ ਅੜਾਣਾ ਮੈਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਅੜਾਣਾ ਮੈਂ।
ਕਿਸੇ ਵੀ ਬਿਲਕੁਲ ਜੀ, ਅੜਾਣਾ ਜੀ। ਤੇ ਫਿਰ ਇਹਨਾਂ ਦਾ ਚਲੋ ਫਿਰ ਮੈਂ CBI ਨਾਲ ਕੰਟੈਕਟ ਕਰਕੇ ਤੇ ਫਿਰ ਉਹਨਾਂ ਨਾਲ।
ਕਿਵੇਂ ਵੇਖਦੇ ਹੋ ਸਾਰੀਆਂ ਚੀਜ਼ਾਂ ਨੂੰ ਕਿ ਸਿਸਟਮ ਬਣਾਇਆ ਕੀ ਹੋਇਆ ਇਹਨਾਂ ਨੇ?
ਇਹਨਾਂ ਨੂੰ ਇਹ ਉਮੀਦ ਨਹੀਂ ਸੀ ਵੀ CBI ਵੀ ਸਾਡੇ ਤੇ ਕਾਰਵਾਈ ਕਰ ਸਕਦੀ ਹੈ, ਹੋਪ ਹੀ ਨਹੀਂ ਸੀ।
ਇੰਨੇ ਕੌਨਫੀਡੈਂਟ ਸੀਗੇ ਆਪਣੇ ਕੰਮ,
ਇੰਨੇ ਕੌਨਫੀਡੈਂਟ ਸੀ ਔਰ ਖੁੱਲ੍ਹ ਕੇ ਖੇਡਦੇ ਸੀਗੇ ਔਰ ਖੁੱਲ੍ਹ ਕੇ ਪੈਸੇ ਲੈਂਦੇ ਆ। ਬਿਲਕੁਲ ਕੋਈ ਇਹ ਨਾ ਇਹਨਾਂ ਨੂੰ ਕਿਸੇ ਦਾ ਡਰ ਆ ਨਾ ਕਿਸੇ ਦਾ ਵਾਸਤਾ ਹੈ।
ਕਿਉਂਕਿ ਹੁਣ ਜਿਸ ਤਰੀਕੇ ਨਾਲ ਇਹ ਸਾਰੀ ਕਾਰਵਾਈ ਹੋਈ ਹੈ, ਹਰੀਓਮ ਦੇ ਘਰ ਵੀ ਕਾਰਵਾਈ ਹੋਈ ਜਿਸ ਸੇਮ ਡੇ ਉਦੋਂ,
ਬਿਲਕੁਲ, ਹਰੀਓਮ ਦੇ ਘਰ ਵੀ ਕਾਰਵਾਈ ਹੋਈ, ਉੱਥੋਂ ਗੋਲਡ ਮਿਲਿਆ ਔਰ 10,30,000 ਰੁਪਈਆ ਵੀ ਉਹਦੇ ਕੋਲੋਂ ਮਿਲਿਆ।
ਗੋਲਡ ਦੀ ਕਿੰਨੀ ਕੁ ਕੁਆਂਟੀਟੀ ਵਗੈਰਾ ਕੁਝ?
ਨੀਅਰ ਅਬਾਊਟ 1 kg।
1 kilo ਜਿਹੜਾ ਕਿ ਸੋਨਾ ਵੀ ਇਹਦੇ ਘਰੋਂ ਜਿਹੜਾ ਕਿ ਮਿਲਿਆ ਵਾ। ਸ਼੍ਰੀਵਾਸਤਵ ਦੇ ਘਰੋਂ ਵੀ ਰਿਕਵਰੀ ਹੋਈ ਹੈ, ਅਨੂਪ ਸਿੰਘ ਦੇ ਵੀ।
ਸ਼੍ਰੀਵਾਸਤਵ ਦੇ ਘਰੋਂ 3 ਲੱਖ ਰੁਪਏ ਦੀ ਰਿਕਵਰੀ ਹੋਈ ਹੈ।
ਇਹ ਡੇਲੀ ਦੇ ਡੇਲੀ ਰਿਕਵਰੀ ਜਿਹੜਾ, ਉਹ ਸੌਰੀ ਮਾਫ ਕਰਨਾ, ਕਿ ਪੈਸੇ ਜਿਹੜੇ ਉਹਨੂੰ ਜਾਂਦੇ ਸੀ ਕਿ ਪਾਸਪੋਰਟ ਅਫਸਰ ਨੂੰ, ਜਾਂ ਕੋਈ ਮਹੀਨੇ ਪੱਕੀ ਇਹਨਾਂ ਨੇ ਲਾਇਆ ਕਿ ਟਾਰਗੇਟ ਰੱਖਿਆ ਕਿ ਇੰਨਾ ਪੈਸਾ ਲੈਣਾ ਹੀ ਲੈਣਾ?
ਨਹੀਂ ਨਹੀਂ ਸਰ, ਡੇਲੀ ਡੇਲੀ ਪਾਸਪੋਰਟ ਜਾਣੇ ਸੀਗੇ ਔਰ ਉਹ ਆਪ ਹੀ ਸ਼੍ਰੀਵਾਸਤਵ ਨੂੰ ਮੈਨੂੰ ਦੱਸਦਾ ਸੀਗਾ ਵੀ 15 ਤੋਂ 20 ਲੱਖ ਰੁਪਏ RPO ਨੂੰ ਜਾਂਦਾ ਹੈ।
ਅੱਛਾ।
ਲੋਕੀ ਇੰਨਾ ਮੈਂ ਉੱਥੇ ਗਿਆ ਆ, ਮਿਲਿਆ, ਮੈਂ 2-3 ਵਾਰੀ ਗਿਆ ਆ, ਮੈਨੂੰ ਜਾਣਾ ਪਿਆ ਆ।
ਇੰਨੇ ਕੁ ਲੋਕੀ ਉੱਥੇ ਮੈਂ ਦੇਖੇ ਆ ਬਰਦਾਸ਼ਤ ਕਰਦੇ ਵੀ ਪਤਾ ਨਹੀਂ ਉਹ ਕਿੱਦਾਂ ਸਹੀ ਜਾਂਦੇ ਆ, ਪੈਸੇ ਵੀ ਦੇਈ ਜਾਂਦੇ ਆ ਔਰ ਸਹੀ ਵੀ ਜਾਂਦੇ ਆ, ਗੱਲਾਂ ਵੀ ਸੁਣਦੇ ਔਰ ਖਾਣ ਨੂੰ ਪੈਂਦੇ ਆ।
ਗੱਲਾਂ ਵੀ ਇਹਨਾਂ ਦੀਆਂ ਸੁਣਦੇ ਨੇ,
ਇੰਨਾ ਕੋਈ ਇਹਨਾਂ ਦੇ ਮਿਸਬਿਹੇਵ ਆਫਿਸ 'ਚ ਚੱਲਦਾ, ਖਾਣ ਨੂੰ ਪੈਂਦੇ ਇੱਕ ਦੂਜੇ ਨੂੰ, ਜੇ ਕੋਈ ਕਸਟਮਰ ਆ ਜੋ ਵੀ ਆਉਂਦਾ ਵਾ ਉੱਥੇ
ਕਲਾਇੰਟ ਕੋਈ ਆ ਜਾਏ, ਐਪਲੀਕੈਂਟ ਆ ਜਾਏ, ਕੋਈ ਇਨਕੁਆਇਰੀ ਕਰਨ ਵੀ, ਕਿਉਂਕਿ ਬਾਹਰ ਬੜੀ ਸਿਕਿਉਰਿਟੀ ਵੀ ਲਾਈ, ਅੰਦਰ ਤਾਂ ਛੇਤੀ ਕਿਸੇ ਨੂੰ ਵੜਨ ਵੀ ਨਹੀਂ ਦਿੰਦੇ ਆਮ।
ਖਾਣ ਨੂੰ ਪੈਂਦੇ ਉਹਨਾਂ ਮਿਸਬਿਹੇਵ। ਸਰ ਪੈਸੇ ਦੀ ਗੇਮ, ਤੁਸੀਂ ਪੈਸੇ ਦਿਓ ਜਦੋਂ ਮਰਜ਼ੀ ਲੈ ਲਓ ਅਪੁਆਇੰਟਮੈਂਟ, ਨਹੀਂ ਤੁਸੀਂ ਆਨਲਾਈਨ ਲੈ ਸਕਦੇ ਹੋ, ਉੱਥੇ ਜਾ ਕੇ ਗੇਟ ਦੇ ਉੱਤੇ ਗੱਲ ਕਰੋ, ਜਾਓ ਅੰਦਰ।
ਏਜੰਟੀ ਵੀ ਹਾਵੀ ਆ ਨਾਲੋਂ ਨਾਲ ਤੇ ਅੰਦਰ ਅਫਸਰ ਤਾਂ ਰਲੇ ਹੀ ਹੋਏ।
ਬਿਲਕੁਲ ਏਜੰਟਾਂ ਦੇ ਸਰ ਜਾਂਦੇ ਆ, ਏਜੰਟਾਂ ਦੇ ਇਹਨਾਂ ਨੂੰ ਗਿਫਟ ਜਾਂਦੇ ਪਏ ਆ ਅੰਦਰ, ਏਜੰਟਾਂ ਦੇ ਗਿਫਟ ਜਾਂਦੇ ਇਹਨਾਂ ਨੂੰ ਜਿਹੜੇ ਬਾਹਰ ਬੈਠੇ ਆ।
ਏਜੰਟਾਂ ਦੇ ਵਿੱਚ ਸਮਝਦੇ ਹੋ ਕਿ ਜੋ ਇਹ ਸਿਸਟਮ ਹੈ ਕਿ ਹੋਰ ਵੱਡੇ ਪੱਧਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿੰਨੀਆਂ ਵੀ ਇਹਨਾਂ ਦੀਆਂ ਸਾਰੀਆਂ, ਚਾਹੇ ਐਸੈਟਸ ਦੀ ਗੱਲ ਹੋਵੇ ਜਾਂ ਪਹਿਲਾਂ ਵੀ ਅਫਸਰ ਹੋਣ, ਕਿ ਰਲੇ ਤਾਂ ਸਾਰੇ ਹੀ ਹੋਣਗੇ ਫਿਰ।
ਸਰ ਇਹਨਾਂ ਦੇ ਉੱਤੇ ਮੇਰੇ ਤੇ ਇਹੀ ਆ ਵੀ ਸੀਬੀਆਈ ਨੂੰ ਮੈਂ ਇੱਕ ਹੋਰ ਅਪੀਲ ਕਰਦਾ ਵੀ ਇਹਨਾਂ ਦੇ ਉੱਤੇ ਜਿੰਨੀ ਵੀ ਇਹਨਾਂ ਨੇ ਪ੍ਰਾਪਰਟੀ ਇਸ ਗੱਲ ਤੋਂ ਬਣਾਈ ਹੋਈ ਹੈ ਉਹ ਵੀ ਸੀਜ਼ ਹੋਣੀ ਚਾਹੀਦੀ ਹੈ।
ਜਦੋਂ ਪਹਿਲਾਂ ਤੁਸੀਂ ਸੀਬੀਆਈ ਨੂੰ ਕੰਪਲੇਂਟ ਕੀਤੀ ਤੇ ਸੀਬੀਆਈ ਦਾ ਰਿਐਕਸ਼ਨ ਕੀ ਸੀ, ਇੰਟਰਸਟ ਕਿੰਨਾ ਕੁ ਦਿਖਾਇਆ?
ਸੀਬੀਆਈ ਨੇ ਤੇ ਬਹੁਤ ਅੱਛਾ ਯਕਦਮ ਹੀ ਅਪਰੋਚ ਕਰ ਲਿਆ ਮੈਨੂੰ।
ਉਡੀਕਦੇ ਹੀ ਸੀਗੇ ਤੁਹਾਨੂੰ
ਉਹ ਲੱਗਦਾ ਜਿਵੇਂ ਕੇਸ ਹੀ ਉਡੀਕ ਰਹੇ ਆ ਵੀ ਕੰਪਲੇਂਟ ਆ ਜਾਵੇ, ਕੰਪਲੇਨੈਂਟ ਕੋਈ ਖੜ ਜਾਵੇ।
ਕੰਪਲੇਂਟ ਆ ਜਾਵੇ। ਤੇ ਉਹਨਾਂ ਨੇ ਵਰਕਿੰਗ ਜਿਹੜੀ ਸਾਰੀ ਆਪਣੀ ਫਿਰ ਉਹਨੂੰ ਅਮਲੀ ਜਾਮਾ ਕਿਵੇਂ ਪਵਾਇਆ ਇਹਨਾਂ ਨੇ ਸਾਰਾ?
ਸਰ ਜਿੱਦਣ ਮੈਂ 14 ਤਰੀਕ ਨੂੰ ਉਹਨਾਂ ਨੂੰ ਫੋਨ ਕੀਤਾ ਸੀ, ਉਹ 14 ਤਰੀਕ ਹੀ ਉਹਨਾਂ ਦੀ ਟੀਮ ਆ ਗਈ ਸੀ ਤੇ ਸੇਮ ਡੇ ਆ ਗਈ।
ਅੱਛਾ, ਸੇਮ ਡੇ ਹੀ ਆ ਗਈ ਉੱਥੇ।
ਫਿਰ ਮਿਸ਼ਨ ਚੌਂਕ ਦੇ ਵਿੱਚ ਸਾਨੂੰ ਮਿਲੇ ਸੀ ਆ ਕੇ, ਸੀਬੀਆਈ ਦੇ ਇੰਸਪੈਕਟਰ ਮਿਸਟਰ ਮੁਕੁਲ ਆਏ ਸੀ ਤੇ ਉਹਨਾਂ ਆ ਕੇ ਫਿਰ ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਫਿਰ ਜੋ ਵੀ ਉਹਨਾਂ ਦਾ ਪ੍ਰੋਸੀਜਰ ਆ ਉਹ ਅਡਾਪਟ ਕਰਕੇ ਜੋ ਵੀ ਰਿਕਾਰਡਿੰਗਸ ਚਾਹੀਦੀਆਂ ਸੀ ਜਾਂ ਵੀਡੀਓਜ਼ ਚਾਹੀਦੀਆਂ ਸੀ ਉਹਨਾਂ ਨੂੰ ਮੁਹੱਈਆ ਕਰਾਤੀਆਂ ਸੀਗੀਆਂ।
ਠੀਕ ਹੈ। ਹੂੰ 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 ਹੂੰ
ਫਿਰ ਉਹਨਾਂ ਨੇ ਆਪਣੇ ਅੱਗੇ ਅਫਸਰਾਂ ਨਾਲ ਗੱਲ ਕੀਤੀ, ਕਿਉਂਕਿ ਆਰਪੀਓ ਨੂੰ ਹੱਥ ਪਾਉਣਾ
ਆਬਵੀਅਸ ਹੈ।
ਹੈ ਬਹੁਤ ਵੱਡੀ ਗੇਮ ਸੀ ਉਹਨਾਂ ਲਈ। ਫਿਰ ਉਹਨਾਂ ਨੇ ਉੱਪਰੋਂ ਵੀ ਪਰਮਿਸ਼ਨ ਲੈਣੀ ਸੀ, ਕਿਉਂਕਿ ਉਹਦੇ ਵੀ ਫੋਰਨ ਦੇ ਵਿੱਚ ਫੋਰਨ ਕਿਹੜਾ ਐਕਸਟਰਨਲ ਅਫੇਅਰ ਉਹਦੇ ਵਿੱਚ ਲਿੰਕ ਹੋਣਗੇ,
ਹੂੰ ਐਕਸਟਰਨਲ ਆਬਵੀਅਸ ਹੈ, ਜਿਹੜੇ ਡਿਪਾਰਟਮੈਂਟ ਨੂੰ ਬਿਲੋਂਗ ਕਰਦੇ ਨੇ ਕਿ ਸਾਰੀਆਂ ਚੀਜ਼ਾਂ ਨੇ।
ਹਾਂ ਉਹਦੇ ਵਿੱਚ ਉਹਦੇ ਲਿੰਕ ਹੋਣਗੇ ਤੇ ਇਸ ਕਰਕੇ ਫਿਰ ਉਹਨੂੰ ਵੀ।
ਇੱਕ ਹੋਰ ਵੀ ਗੱਲ ਨਿਕਲ ਕੇ ਆਂਦੀ ਕਿ ਜਦੋਂ ਕਾਰਵਾਈ ਚੱਲਦੀ ਸੀ ਅਨੂਪ ਸਿੰਘ ਦੇ ਹੋਰਾਂ ਘਰੇ, ਤੇ ਬੈੱਡ 'ਚ ਜਿੱਦਾਂ ਪੈਸੇ ਰੱਖੇ ਸੀਗੇ ਲਿਫਾਫਿਆਂ ਸਮੇਤ, ਉਦਾਂ ਹੀ ਕੱਢੇ ਉਹਨਾਂ ਨੇ।
ਹਾਂ ਇਹ ਵੀ ਬੜੀ ਇੰਟਰਸਟਿੰਗ ਹੈ ਵੀ ਜਿਸ ਤਰ੍ਹਾਂ ਹੀ ਉਹਨੂੰ ਪੈਸੇ ਕੋਈ ਫੜਾ ਕੇ ਜਾਂਦੇ, ਫੜਾ ਕੇ ਉਹਨੂੰ ਪੈਸੇ ਸੰਜੇ ਸ਼੍ਰੀਵਾਸਤਵ ਜਾਂਦਾ ਸੀ।
ਇਹ ਵੀ ਹਰੀਓਮ ਸੰਜੇ ਤੇ ਸੰਜੇ ਅੱਗੋਂ ਅਨੂਪ,
ਹਾਂ, ਹਰੀਓਮ ਤੋਂ ਪੈਸੇ ਜਾਂਦੇ ਸੀ ਸੰਜੇ ਨੂੰ, ਸੰਜੇ ਤੋਂ ਅੱਗੇ ਪੈਸੇ ਜਾਂਦੇ ਸੀਗੇ ਅਨੂਪ ਨੂੰ।
ਸੰਜੇ ਨੂੰ ਅਨੂਪ ਨੂੰ। ਹਾਂ
ਅਨੂਪ ਜਿੰਨੇ ਵੀ ਪੈਸੇ ਇਕੱਠੇ ਕਰਦਾ, ਕਿਰਾਏ ਦੇ ਮਕਾਨ 'ਚ ਰਹਿੰਦਾ ਸੀ ਉੱਥੇ, ਇਹਦੀ ਫੈਮਿਲੀ ਹੈਗਾ ਦਿੱਲੀ ਰਹਿੰਦੀ ਹੈ, ਤੇ ਉਹ ਉਸੇ ਤਰ੍ਹਾਂ ਹੀ ਇਹਨੇ ਲਿਫਾਫੇ 'ਚ ਇਕੱਠੇ ਕਰਕੇ ਬੈੱਡ 'ਚ ਰੱਖੀ ਜਾਂਦਾ ਸੀ।
ਹਾਂ, ਡਿਫੈਂਸ ਕਲੋਨੀ ਦਿੱਲੀ ਦਾ ਬੇਸਿਕਲੀ। ਹਾਂ,
ਤੇ ਇਹਨੇ ਮਹੀਨੇ ਬਾਅਦ ਉਹ ਘਰ ਜਾਣਾ, ਜਿੰਨੇ ਪੈਸੇ ਲਿਫਾਫੇ 'ਚ ਇਕੱਠੇ ਹੋਣੇ ਆ 20-25 ਲੱਖ ਰੁਪਈਆ ਜਿੰਨਾ ਵੀ ਹੋਣਾ ਇਹਦਾ, 30 ਲੱਖ ਦੇ ਇਹਨੇ ਨਾਲ ਲੈ ਜਾਣਾ ਫਿਰ ਉਹਨੂੰ।
ਮਤਲਬ ਕਿ ਹਰੀਓਮ ਦੀ ਗੱਡੀ ਤੋਂ ਅਨੂਪ ਸ਼੍ਰੀਵਾਸਤਵ ਦੇ ਬੈੱਡ ਦੇ ਜਿਹੜੇ ਨੇ ਕਿ ਬਕਸੇ, ਉਹਨਾਂ ਵਿੱਚ ਪੈਸੇ ਜਾਂਦੇ ਸੀਗੇ ਸਿੱਧਾ, ਜਿਸ ਤਰੀਕੇ ਨਾਲ ਬਣਾਇਆ ਸੀਗਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਤੇ ਹਰੇਕ ਜਿਹੜਾ ਬੰਦਾ ਵੀ ਆਪਣੀ ਤਨਖਾਹ ਤੋਂ ਇਲਾਵਾ ਵੀ 10-10 12-12 ਲੱਖ ਰੁਪਏ ਬਣਾਉਂਦਾ ਹੋਏਗਾ।
ਜੋ ਇਹਨਾਂ ਨੇ ਬਣਾਇਆ ਹੋਇਆ।
ਹਾਂ, ਬਿਲਕੁਲ ਨਾਰਮਲ ਹੈ ਜੀ, ਜਦ ਇਹਨਾਂ ਦੇ ਘਰਾਂ ਚੋਂ ਇੰਨੇ ਇੰਨੇ ਪੈਸੇ ਮਿਲਣ ਗਏ ਆ ਤੇ ਉਹ ਪਤਾ ਨਹੀਂ ਹੁਣ ਕਿੰਨੇ 2 ਦਿਨ ਦੇ ਪੈਸੇ ਆ ਕਿ 5 ਦਿਨ ਦੇ ਆ ਜਾਂ 10 ਦਿਨ ਦੇ ਆ ਜਾਂ 1 ਦਿਨ ਦੇ ਆ, ਕੋਈ ਪਤਾ ਨਹੀਂ।
ਮੇਰਾ ਅਖੀਰਲਾ ਇਹ ਸਵਾਲ ਹੈ ਕਿ ਬਹੁਤ ਸਾਰੇ ਲੋਕ ਵੀ ਤੁਸੀਂ ਉੱਥੇ ਦੇਖਿਓ, ਹਾਲਾਂਕਿ ਲੋਕਾਂ ਨੇ ਤੁਹਾਨੂੰ ਮਿਲੇ ਵੀ ਹੋਣਗੇ ਜਦੋਂ ਤੁਸੀਂ ਕਾਰਵਾਈ ਕਰਵਾਈ ਹੈ, ਅਪੀਲ ਕੀ ਕਰਦੇ ਹੋ ਲੋਕਾਂ ਨੂੰ ਕਿ ਕਾਰਵਾਈ ਤੋਂ, ਕਿਉਂਕਿ ਬਹੁਤ ਲੋਕ ਡਰ ਜਾਂਦੇ ਨੇ, ਪੈਸੇ ਦੇ ਵੀ ਆਉਂਦੇ ਨੇ, ਉਹ ਕਹਿੰਦੇ ਕਿ ਸਾਡਾ ਕੰਮ ਹੋ ਗਿਆ, ਖਹਿੜਾ ਛੁੱਟਿਆ, ਕਿਉਂਕਿ ਐਵੇਂ ਕੱਲ੍ਹ ਨੂੰ ਕੋਈ ਵਕਤ ਨਾ ਪੈਂਦਾ ਹੋਵੇ। ਕੀ ਅਪੀਲ ਕਰਦੇ ਹੋ ਕਿ ਥੋੜ੍ਹਾ ਜਿਹਾ ਤਾਂ ਇੱਕ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਹੀ ਕਹੀਏ, ਇੱਕ ਜਿਹੜੇ ਚੰਗੇ ਨਾਗਰਿਕ ਦਾ ਫਰਜ਼ ਜਿਹੜਾ ਜ਼ਰੂਰ ਨਿਭਾਉਣਾ ਚਾਹੀਦਾ, ਅਪੀਲ ਕੀ ਕਰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਦੇਖੋ, ਮੈਂ ਤੇ ਇੱਕ ਚੰਗੇ ਨਾਗਰਿਕ ਦਾ ਫਰਜ਼ ਮੈਂ ਤੇ ਨਿਭਾ ਦਿੱਤਾ ਆ। ਹੁਣ ਤੁਹਾਡੇ ਵੱਲ ਦੇਖਦੇ ਆ ਲੋਕੋ, ਤੁਸੀਂ ਆਮ ਪਬਲਿਕ ਨੂੰ ਮੈਂ ਰਿਕੁਐਸਟ ਕਰਦਾ ਵੀ ਤੁਸੀਂ ਵੀ ਉੱਠੋ, ਜੇ ਤੁਹਾਡੇ ਕਾਗਜ਼ ਜੈਨੂਅਨ ਹੈ ਤੇ ਫਿਰ ਤੁਸੀਂ ਪੈਸੇ ਕਿਉਂ ਦਿੰਦੇ ਹੋ?
ਕਹਾਣੀ ਜਿਸ ਤਰੀਕੇ ਦੇ ਨਾਲ ਬਣੀ ਹੈ, ਪਰ ਜਿਗਰਾ ਬਹੁਤ ਕੀਤਾ ਗੋਬਿੰਦਰ ਖੁੱਲਰ ਹੋਰਾਂ ਨੇ ਕਿ ਇਹ ਕਾਰਵਾਈ ਕਰਵਾਈ ਹੈ, ਕਿਉਂਕਿ ਇੱਕ IFS ਅਫਸਰ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਸ਼ਿਕੰਜੇ 'ਚ ਲੈਣਾ ਮਾਤਰ ਇੱਕ ਕੰਪਲੇਂਟ ਦੇ ਉੱਤੇ। CBI ਦੇ ਅਫਸਰਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਕਾਰਵਾਈ ਕੀਤੀ ਹੈ, ਰਿਕਾਰਡਿੰਗਸ ਕਰਵਾਈਆਂ ਨੇ, ਬਟ ਲੋਕਾਂ ਨੂੰ ਜੋ ਹਰਾਸਮੈਂਟ ਹੋ ਰਹੀ ਹੈ ਸਰਕਾਰੀ ਦਫ਼ਤਰਾਂ 'ਚ, ਸਵਾਲ ਬਹੁਤ ਵੱਡਾ ਵਾ। ਚਾਹੇ ਉਹ ਸਟੇਟ ਸਰਕਾਰ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਇੱਕ ਵਾਚਡੌਗ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਕਿ ਆਪਣਾ ਕੰਮ ਕਰਵਾਉਣ ਦੇ ਪਿੱਛੇ ਪੈਸੇ ਦੇ ਜਾਂਦੇ ਨੇ, ਕਿਉਂਕਿ ਹਾਲਾਤ ਹੀ ਇਸ ਤਰੀਕੇ ਦੇ ਨਾਲ ਬਣਾ ਦਿੱਤੇ ਜਾਂਦੇ ਨੇ। ਹੋਰ ਇਸ ਮਾਮਲੇ ਦੇ ਵਿੱਚ ਜੋ ਨਵੀਂ ਡਿਟੇਲ ਹੋਏਗੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਮੌਜੂਦਾ ਸਮੇਂ ਤੁਹਾਨੂੰ ਹਾਲਾਤ ਦਿਖਾਏ ਨੇ ਕਿ ਜੋ ਇਸ ਵੇਲੇ Jalandhar passport officer, regional passport officer, ਜੋ ਉੱਥੇ ਦੇ ਹਾਲਾਤ ਸੀਗੇ ਤੇ ਜੋ ਬੀਤੇ ਦਿਨ 15 ਤਰੀਕ ਨੂੰ CBI ਨੇ ਕਾਰਵਾਈ ਕੀਤੀ ਤੇ ਉਹਦੇ ਸ਼ਿਕਾਇਤਕਰਤਾ ਗੋਬਿੰਦਰ ਖੁੱਲਰ ਹੋਰਾਂ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੰਪਲੇਂਟ ਕੀਤੀ ਤੇ ਕੀ ਅਸਲ 'ਚ ਕਹਾਣੀ ਬਣੀ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC news.